ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਕੋਲੇ ਕਬੂਤਰਾਂ ਦਾ ਸਾਰਾ ਸਮਾਨ ਹੁੰਦਾ ਜੀ। ਤੇ ਮੇਰਾ ਭਰਾ, ਹੁਣ ਤੁਹਾਨੂੰ ਪਤਾ ਬੱਚੇ ਨਿਕਲੇ ਆ ਸਾਰਿਆਂ ਕੋਲੇ, ਤੇ ਆਹ ਪੰਪ ਆ ਗਏ ਜੀ ਆਪਣੇ ਕੋਲ ਬੱਚੇ ਪਾਲਣ ਵਾਲੇ। ਜੇ ਕਿਸੇ ਵੀਰ ਭਰਾ ਨੂੰ ਚਾਹੀਦੇ ਆ, ਆਨਲਾਈਨ ਡਿਲੀਵਰ ਵੀ ਹੋ ਜਾਣਗੇ ਜੀ, ਕੋਰੀਅਰ ਵੀ ਕਰ ਦਿੰਦੇ ਹਾਂ ਆਪਾਂ। ਤੇ ਬਾਕੀ ਕਿਸੇ ਵੀਰ ਨੇ ਮੈਡੀਕਲ ਸਟੋਰ ਤੋਂ ਆ ਕੇ ਲਿਜਾਣੇ ਆ ਜੀ, ਇੱਥੋਂ ਵੀ ਆ ਕੇ ਲਿਆ ਸਕਦਾ, ਠੀਕ ਆ ਜੀ। ਤੇ ਆਹ ਨਵੀਆਂ ਟਰੇਆਂ ਆਈਆਂ ਨੇ ਜੀ ਅੱਜ, ਜਿਵੇਂ ਡੋਲੀਆਂ ਦੇ ਵਿੱਚ ਲਾਉਣੀਆਂ ਜਾਂ ਬੱਚਿਆਂ ਬੱਚਿਆਂ ਨੂੰ ਰੱਖਣ ਵਾਸਤੇ, ਦਾਣਾ ਪਾਣੀ ਪਾਉਣ ਵਾਸਤੇ ਵਧੀਆ ਨੇ ਜੀ ਇਹ। ਤੇ ਉਸ ਤੋਂ ਬਾਅਦ ਆਹ ਤੁਹਾਨੂੰ ਪਤਾ ਹੀ ਹੈ ਜੀ, ਆਹ ਡਰਿੰਕਰ ਆਪਣੇ ਕੋਲੇ ਹੁੰਦੀ ਹੈ ਜੀ, ਇਹ ਡੋਲੀਆਂ ਦੇ ਵਿੱਚ ਲਾਉਣ ਵਾਲੇ। ਤੇ ਆਹ ਆ ਗਏ ਜੀ, ਟਰੇ ਆ ਗਈ ਆ, ਆਹ ਕਟਰ ਆ ਗਏ ਬਦਾਮ ਕੱਟਣ ਵਾਲੇ ਜੀ, ਠੀਕ ਆ। ਤੇ ਆਹ ਅੰਡੇ ਵਾਲੀ ਦਵਾਈ ਆ ਗਈ ਜੀ। ਤੇ ਆਹ ਵੱਡੇ ਆ ਗਏ ਡਰਿੰਕਰ ਆਪਣੇ ਕੋਲੇ 3 ਲੀਟਰ, 1 ਲੀਟਰ ਵਾਲੇ ਜੀ, ਠੀਕ ਆ। ਤੇ ਉਸ ਤੋਂ ਬਾਅਦ ਆਹ ਤੁਹਾਨੂੰ ਪਤਾ ਚੈਂਪੀਅਨ ਤੇ ਜਿਗ ਟੈਕ, ਤੇ ਆਹ ਮੈਡੀਵਰਮ ਪਈ ਹੈ ਜੀ ਆਪਣੇ ਕੋਲ ਬਾਹਰਲੀ ਗੋਲੀ, ਜੇ ਕਿਸੇ ਵੀਰ ਨੂੰ ਚਾਹੀਦੀ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਹੋਮਿਓਪੈਥਿਕ ਆਕਸੀਫਿਨ ਆ ਗਈ ਜੀ, ਇਹ ਆਪਣੇ ਫਿਨਸੀਆ ਤੋਂ। ਤੇ ਟਵਿਸਟੋ ਫਿੱਟ ਆ ਜਿਹੜੀ, ਇਹ ਆ ਗਈ ਜੀ ਆਪਣੇ ਗਰਦਨ ਘੁਮਾਉਣ ਤੋਂ। ਐਕਟੀਵੇਟ ਆ ਜੀ, ਜਿਹੜੇ ਕਬੂਤਰਾਂ ਦੇ ਬੁੱਤ ਆਪਣੇ ਬੁੱਤ ਨਹੀਂ ਬਣਦਾ ਜੀ, ਬੱਚੇ ਨਹੀਂ ਪਲਦੇ ਹੈਗੇ, ਠੀਕ ਆ ਜੀ, ਜਾਂ ਬੱਚੇ ਨਿਕਲਦੇ ਨੇ, ਇਹ ਕੱਚੇ ਅੰਡੇ ਧਰਾਉਂਦੇ ਆ। ਆਹ ਟਰੇ ਆ ਬਾਈ ਜੀ, ਉਹ ਜਿਹੜੀ ਨਵੀਂ ਆਈ ਆ ਹੁਣ, ਦੋ ਕਲਰ ਆ ਇਹਦੇ ਵਿੱਚ ਟਰੇ ਦੇ। ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਜੀ, ਸਟਾਕ ਆਪਣੇ ਕੋਲੇ ਸਾਰਾ ਪਿਆ ਜੀ, ਵਾਧੂ ਸਟਾਕ ਆ ਜੀ। ਤੇ ਆਹ ਰਿੰਗਾਂ ਹੁੰਦੀ ਆ, ਤੁਹਾਨੂੰ ਪਤਾ ਆਪਣੇ ਕੋਲੇ ਲੌਕ ਰਿੰਗ ਵੀ ਹੁੰਦੀ ਆ ਤੇ ਲੇਜ਼ਰ ਵਾਲੀ ਵੀ ਆਨਲਾਈਨ ਆਰਡਰ ਕਰ ਸਕਦੇ ਆ ਜੀ। ਤੇ ਬਾਕੀ ਆ ਸਾਰਾ ਆਪਣਾ ਮੈਡੀਕਲ ਸਟੋਰ ਆ, ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਮੈਡੀਸਿਨ ਕੋਈ ਵੀ ਆ, ਜੋਟਾ ਵਗੈਰਾ, ਪਿੰਜਰੇ ਵਗੈਰਾ, ਸਾਰਾ ਕੁਝ ਹੈਗਾ ਜੀ ਆਪਣੇ ਕੋਲੇ। ਕਿਸੇ ਵੀਰ ਭਰਾ ਨੂੰ ਵੀ ਕੋਈ ਵੀ ਮੈਡੀਸਿਨ ਦੀ ਜ਼ਰੂਰਤ ਆ ਜੀ, ਕਬੂਤਰਾਂ ਰਿਲੇਟਡ ਜਾਂ ਕੋਈ ਵੈਟਰਨਰੀ ਚਾਹੀਦੀ ਹੈ ਜਾਂ ਕੋਈ ਹਿਊਮਨ 'ਚ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਦੀ ਦਵਾਈ ਚਾਹੀਦੀ ਹੈ ਜੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਆਪਣੇ ਨਾਲ ਮੈਸੇਜ ਕਰਕੇ ਜਾਂ WhatsApp 'ਤੇ ਜਾਂ ਫੋਨ ਕਰਕੇ ਜੀ ਆਪਣੇ ਨਾਲ ਦਵਾਈ ਮੰਗਵਾ ਸਕਦਾ। ਨੰਬਰ ਹੈਗਾ ਜੀ ਆਪਣਾ 810953 013 ਜੀ। ਤੇ ਇਹੀ ਨੰਬਰ ਗੂਗਲ ਪੇ ਆ ਜੀ, ਇਹੀ ਨੰਬਰ WhatsApp ਆ। ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਡੀਕਲ ਸਟੋਰ ਆਪਣਾ ਜੀ ਪਿੰਡ ਕਢਾਣੀ ਕਲਾਂ, ਰਾੜਾ ਸਾਹਿਬ ਰੋਡ, ਉਹਦੇ ਉੱਪਰ ਆ ਜੀ। ਤੇ ਆਪਣੀ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ ਜੀ। ਧੰਨਵਾਦ ਜੀ।